ਫੋਨ ਕਿੱਥੇ ਆ? ਨਹੀਂ ਚੱਕ ਲਾ ਫੋਨ। ਹੈਲੋ, ਫੋਨ ਤਾਂ ਚੱਕ ਲਿਆ ਕਰ। ਆ ਮੈਨੂੰ ਫਸਾਤਾ ਇੱਥੇ ਤੂੰ ਮਾਂ।
ਨੀ ਕਿੱਥੇ ਫਸਾਤਾ ਤੈਨੂੰ? ਤੂੰ ਇੰਨਾ ਸ਼ੁਕਰ ਕਰ ਵੀ ਤੈਨੂੰ ਵਿਆਹ ਤਾ, ਕਿਸੇ ਨੂੰ ਹਜੇ ਤੱਕ ਤੇਰਾ ਪਤਾ ਨਹੀਂ ਲੱਗਿਆ ਵੀ ਆਹ ਚੀਜ਼ ਖਾਂਦੀ ਐ।
ਮੈਂ ਬਾਲੀ ਔਖੀ ਹੋਈ ਜਾਨੀ ਆ। ਮੁੱਕ ਗਿਆ, ਹਾਏ, ਮੁੱਕ ਗਿਆ ਉਹ ਜਿਹੜਾ ਤੂੰ ਦਿੱਤਾ ਸੀ। ਮੈਨੂੰ ਪਤਾ ਮੈਂ ਛੇ ਮਹੀਨੇ ਕਿਵੇਂ ਕੱਢੇ ਆ। ਮੈਨੂੰ ਨਹੀਂ ਪਤਾ, ਤੂੰ ਛੇਤੀ ਆ ਜਾ ਜਾਂ ਕਿਸੇ ਨੂੰ ਭੇਜ ਦੇ, ਮੈਂ ਮਰ ਜੂੰਗੀ।
ਚੰਗਾ, ਐਵੇਂ ਡੰਡ ਨਾ ਪਾ। ਆਪਣੇ ਉਹਨਾਂ ਗੁਆਂਢੀਆਂ ਦੀ ਬਹੂ ਆਉਂਦੀ ਐ ਇੱਥੇ, ਫੈਕਟਰੀ 'ਚ ਲੱਗੀ ਹੋਈ ਐ ਨਾ ਇੱਥੇ ਤੇਰੇ ਕੋਲੇ, ਤੇ ਉਹਦੇ ਹੱਥ ਮੈਂ ਸੂਟ ਫੜਾਉਂਗੀ, ਸੂਟ ਦੀ ਤਾਂ ਇਹਦੇ ਵਿੱਚ ਹੋਊ ਕੁੜੀ।
ਤੂੰ ਮੈਨੂੰ ਨਹੀਂ ਪਤਾ, ਜਿਹਨੂੰ ਮਰਜ਼ੀ ਭੇਜ ਦੇ, ਤੂੰ ਆਪ ਆ, ਕਿਸੇ ਨੂੰ ਭੇਜ, ਬਸ ਤੂੰ ਮੇਰਾ ਹੱਲ ਕਰ ਦੇ। ਬਸ ਤੂੰ ਛੇਤੀ ਭੇਜ ਦੇ, ਕਿਤੇ ਇਹ ਨਾ ਹੋਵੇ ਵੀ ਮੈਂ ਜਦੋਂ ਤੂੰ ਭੇਜੇ ਤੇ ਇੱਥੇ ਮੈਂ ਮਰੀ ਪਈ ਹੋਵਾਂ। ਬਸ ਤੂੰ ਛੇਤੀ ਭੇਜ ਦੇ। ਹਾਏ। ਹਾਏ।
ਲੈ ਆ ਪਈ ਆ ਮੋਜਾਂ ਨਾਲ। ਓਏ, ਚਾਹ ਲੈ ਕੇ ਆਇਆ।
ਹੂੰ?
ਲੈ ਮਾੜਾ ਮੋਟਾ ਬਾਹਰ ਬਹਿ ਜਾਇਆ ਕਰ, ਇੱਥੇ ਗਰਮੀ ਆ। ਲੈ ਚਾਹ ਚੱਕ, ਠੰਡੀ ਹੋ ਜੂ। ਲੈ ਫੜ। ਕੀ ਗੱਲ ਹੋ ਗਈ? ਬਾਹਲੇ ਹੱਥ ਜੇ ਕੰਮੀ ਜਾਂਦੇ ਆ। ਜੇ ਕਹਿਣੀ ਹੈ ਤਾਂ ਕਿਸੇ ਡਾਕਟਰ ਨੂੰ ਸੱਦ ਲੈਣਾ।
ਨਹੀਂ ਨਹੀਂ, ਕੁਛ ਨਹੀਂ ਹੋਇਆ, ਉਹੀ ਬਸ ਨਾ ਬੀਪੀ ਜਿਹਾ ਡਾਊਨ ਲੱਗਦਾ ਮੈਨੂੰ।
ਲੈ ਇਹ ਵੀ ਗੱਲ ਹੈ, ਸਰਕਾਰੀ ਡਾਕਟਰ ਹੈਗਾ ਨਾਲ, ਸੋ ਆ ਗਿਆ ਹੋਊਗਾ, ਦੋ ਵਜੇ ਡਿਊਟੀ ਤੋਂ ਆ ਜਾਂਦਾ ਉਹ।
ਕੋਈ ਨਾ, ਮੈਂ ਉਹ ਪੀ ਲੂੰ, ਨਿੰਬੂ ਪਏ ਆ, ਨਿੰਬੂ ਨਿਚੋੜ ਕੇ ਪੀ ਲੂੰ, ਠੀਕ ਹੋ ਜਾਊਂਗੀ।
ਹੈ ਕਮਲੀ, ਉਹ ਨਿੰਬੂ ਕਿੰਨਾ ਕੁ ਚਿਰ ਪੀਏਂਗੀ? ਮਾੜੇ ਡਾਕਟਰ ਨੂੰ ਤਾਂ ਦਿਖਾ ਦਈਏ, ਕਈ ਵਾਰੀ ਕੁਝ ਹੋਰ ਹੁੰਦਾ, ਬੁਖਾਰ ਹੁੰਦਾ। ਚੱਲ ਤੂੰ ਚਾਹ ਪੀ, ਮੈਂ ਉਹਨੂੰ ਫੋਨ ਲਾ ਲੈਣਾ, ਆਈ ਆਉਂਦਾ ਹੀ ਹੋਊ।
ਤੁਸੀਂ ਐਵੇਂ ਫਿਕਰ ਕਰੀ ਜਾਂਦੇ ਹੋ। ਜੇ ਮੈਂ ਤੁਹਾਨੂੰ ਕਿਹਾ ਨਾ ਮੈਂ ਹੋ ਜੂ ਠੀਕ, ਉਹੀ ਫਿਕਰ ਕਰੀ ਜਾਂਦੇ ਹੋ। ਕੋਈ ਨਾ, ਜੇ ਮੇਰਾ ਕੁਛ ਜ਼ਿਆਦਾ ਹੋਇਆ ਮੈਂ ਤੁਹਾਨੂੰ ਆਪ ਹੀ ਦੱਸ ਦੂੰਗੀ। ਜੇ ਡਾਕਟਰ ਦੀ ਲੋੜ ਹੋਈ ਮੈਂ ਦੱਸ ਦੂੰ ਤੁਹਾਨੂੰ। ਤੁਸੀਂ ਵੀ ਫਿਕਰ ਕਰੀ ਜਾਂਦੇ ਹੋ।
ਕਿਹੜਾ ਆ ਗਿਆ, ਦੇਖਾਂ ਜਾ ਕੇ। ਡਾਕੀਏ ਜੀ ਨੇ ਆਉਣਾ ਸੀ, ਕਹਿੰਦਾ ਤੇਰਾ ਆਇਆ ਪਿਆ ਉਹ ਲੈਟਰ ਜਾ। ਕਿਹੜਾ ਆ ਗਿਆ ਦੇਖਾਂ। ਹਾਂਜੀ,
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ। ਮੈਂ ਪਛਾਣਿਆ ਨਹੀਂ ਜੀ ਤੁਹਾਨੂੰ।
ਮੈਂ ਜਸਪ੍ਰੀਤ ਦੀ ਫਰੈਂਡ ਹੈ ਜੀ।
ਅੱਛਾ ਅੱਛਾ, ਜਸਪ੍ਰੀਤ ਅੰਦਰ ਹੀ ਹੈ ਜੀ।
ਹਾਂਜੀ, ਅੱਛਾ
ਤੁਸੀਂ ਬੈਠੋ ਜੀ ਅੰਦਰ ਤੇ ਮੈਂ ਪਾਣੀ ਲੈ ਕੇ ਆਉਣਾ।
ਠੀਕ ਹੈ।
ਕਿੱਥੇ ਆ, ਕਿੱਥੇ? ਦੇ ਦੇ ਮੈਨੂੰ।
ਖੜ ਜਾ, ਉਹ ਪਾਣੀ ਲੈ ਕੇ ਆਉਂਦਾ,
ਹਾਏ, ਮੇਰੀ ਜਾਨ ਨਿਕਲੀ।
ਟਿਕ ਜਾ, ਐ ਨਾ ਹੋਵੇ ਕਿਤੇ ਉਹਨੂੰ ਪਤਾ ਲੱਗ ਜੇ। ਸਬਰ ਕਰ ਲੈ, ਜਿੱਥੇ ਇੰਨਾ ਟਾਈਮ ਕਰਿਆ, ਸਬਰ ਨਹੀਂ ਹੈਗਾ।
ਲਓ ਜੀ, ਪਾਣੀ ਪੀਓ।
ਮੈਂ ਨਹੀਂ ਪੀਣਾ।
ਲੈ ਪੀ ਲੈ, ਕੋਈ ਨਾ, ਗਰਮੀ ਆ, ਲੈ ਪੀ ਲੈ, ਥੋੜਾ ਜਿਹਾ ਪੀ ਲੈ। ਪਤਾ ਨਹੀਂ ਕੀ ਹੋਇਆਗਾ, ਸਾਰਾ ਦਿਨ ਆਈ ਪਈ ਰਹਿੰਦੀ ਹੈ ਬੈੱਡ ਤੇ। ਮੈਂ ਤਾਂ ਕਿਹਾ ਕਿਸੇ ਡਾਕਟਰ ਨੂੰ ਦਿਖਾ ਦਿੰਦੇ ਆ, ਕਹਿੰਦੀ ਬਲੱਡ ਘਟਿਆ ਹੋਇਆ, ਆਪੇ ਠੀਕ ਹੋ ਜਾਊਗਾ, ਡਾਕਟਰ ਨੂੰ ਕਾਹਨੂੰ ਸੱਦਣਾਗਾ। ਬਸ ਪੁੱਛੋ ਨਾ, ਮੈਂ ਤਾਂ ਸਾਰਾ ਦਿਨ ਇਹੀ ਟੈਨਸ਼ਨ 'ਚ ਤੁਰਿਆ ਫਿਰਦਾ ਰਹਿਣਾ।
ਨਹੀਂ ਨਹੀਂ ਬਾਈ, ਇਹੋ ਜਿਹਾ ਤਾਂ ਕੁਛ ਨਹੀਂ ਹੋਇਆ। ਇਹ ਤਾਂ ਵੈਸੇ ਹੀ ਹੁਣ ਦੇਖੋ, ਆਪ ਅਸੀਂ ਪਹਿਲਾਂ ਕੁਮਾਰੀ ਹੁੰਦੇ ਉਦੋਂ ਜਾਂਦੇ ਰਹਿੰਦੇ ਗਰਾਊਂਡ 'ਚ ਖੇਲਣ ਖੂਲਣ ਦਿੰਦੇ ਆ, ਖੇਲਦੇ ਸੀਗੇ, ਗੇਮਸ ਵਗੈਰਾ ਲੈਂਦੇ ਸੀਗੇ, ਤੁਹਾਨੂੰ ਪਤਾ ਹੀ ਹੈ ਪੀਜੀ 'ਚ ਰਹਿੰਦੇ ਸੀਗੇ ਅਸੀਂ।
ਹੂੰ ਹਾਂ ਹਾਂ,
ਤੇ ਹੁਣ ਇਹੋ ਜਿਹੀ ਕੋਈ ਐਕਸਰਸਾਈਜ਼ ਹੁੰਦੀ ਨਹੀਂ, ਘਰੇ ਹੀ ਹੈ ਬਸ। ਉਹੀ ਲੱਗਦਾ ਤੁਹਾਨੂੰ ਵਹਿਮ ਹੈ।
ਮੈਂ ਤਾਂ ਚਲੋ ਮੈਂ ਤਾਂ ਕਿਹਾ ਸੀ ਕਿ ਨਾ ਕਰਾ ਦੇਣਾ ਡਾਕਟਰ ਤੋਂ।
ਨਹੀਂ ਨਹੀਂ, ਕੋਈ ਟੈਨਸ਼ਨ ਨਾ ਲਓ ਤੁਸੀਂ, ਵੈ
ਤੇ ਤੁਸੀਂ ਬੈਠੋ ਫਿਰ, ਚਾਹ ਚੁ ਪੀ ਕੇ ਜਾਇਓ ਜੀ, ਠੀਕ ਹੈ?
ਕੋਈ ਗੱਲ ਨਹੀਂ, ਕੋਈ ਗੱਲ
ਹਾਏ, ਦੇ ਦੇ।
ਨਹੀਂ। ਪਰ ਇੱਕ ਇੱਕ ਭਲਾ ਰੱਖ, ਭਲਾ ਰੱਖ, ਰੱਖ, ਰੱਖ। ਮੈਂ ਤੈਨੂੰ ਤੈਨੂੰ ਮੇਰੀ ਗੱਲ ਸੁਣ, ਮੇਰੀ ਛਿੱਤਰ ਨਾ ਪਵਾ ਦੀ, ਐ ਨਾ ਹੋਵੇ।
ਤੂੰ ਛੇਤੀ ਕਰ, ਮੇਰੀ ਜਾਨ ਨਿਕਲ ਜਾਂਦੀ ਹੈ।
ਆ ਤੇਰਾ ਗਾਊਨ ਹੈ, ਇਹਦੇ ਤਹਿ ਚ ਹੈ। ਦੇਖੋ ਉਹ ਚਾਹ ਲੈ ਕੇ ਆਉਂਦਾ ਖਰਚਾ।
ਤੂੰ ਬੈਠ, ਮੈਂ ਆਉਣੀ ਆ। ਮੈਂ ਤਾਂ ਬੈਠ, ਮੈਂ ਤਾਂ ਖੜਿਆ ਨਹੀਂ ਜਾਂਦਾ।
ਟਿਕ ਜਾ, ਇਹ ਮਰਵਾਊਗੀ ਨਾਲੇ ਆਪ, ਨਾਲੇ ਮੈਨੂੰ ਮਰੂਗੀ।
ਹਾਏ ਓਏ, ਕਿੱਥੇ ਪਾਤੀ ਉਹਨੇ?
ਹੁਣ ਜਾਨ ਪਈ ਆ। ਹਾਏ, ਤਰਸੀ ਪਈ ਸੀ ਤੈਨੂੰ ਮੈਂ।
ਬੱਲੇ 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 ਬੱਲੇ, ਅੱਜ ਤਾਂ ਸੂਰਜ ਫਿਰ ਇੱਧਰਲੇ ਪਾਸੇ ਚੜਿਆ ਹੋਣਾ।
ਕਿਉਂ, ਕੀ ਹੋ ਗਿਆ?
ਕਮਾਲ ਆ, ਅੱਗੇ ਤਾਂ ਬੈੱਡ ਤੋਂ ਨਹੀਂ ਉੱਠਦੀ ਸੀ, ਹੈ ਅੱਜ ਵਿਹੜੇ 'ਚ ਤੁਰੀ ਫਿਰਦੀ ਐ।
ਹੁਣ ਤੁਸੀਂ ਐਂ ਕਹਿੰਦੇ ਵੀ ਬਸ ਮੈਂ ਬੈੱਡ ਤੇ ਪਈ ਰਹਾਂ? ਜੇ ਪੈਣੀ ਐ ਤਾਂ ਵੀ ਤੁਸੀਂ ਕਹਿੰਦੇ ਪਈ ਰਹਿੰਦੇ, ਉੱਠ ਗਈ ਤਾਂ ਤਾਂ ਵੀ ਨਹੀਂ ਟੌਂਟ ਮਾਰੀ ਜਾਂਦੇ ਹੋ।
ਓਏ ਮੈਂ ਉਹ ਨਹੀਂ ਨਹੀਂ, ਉਹ ਗੱਲ ਨਹੀਂ, ਤਾਂ ਸ਼ੁਕਰ ਆ ਪਰਮਾਤਮਾ ਦਾ ਤੂੰ ਬੈੱਡ ਦਾ ਖਹਿੜਾ ਤਾਂ ਛੱਡਿਆ ਹੈ। ਮਾੜਾ ਮੋਟਾ ਬਾਹਰ ਤੁਰਿਆ ਕਰ ਕੋਈ ਨਾ। ਆ ਤਾਈ ਵਰਗੀਆਂ ਡੇਕ ਥੱਲੇ ਬਹਿੰਦੀਆਂ, ਕਿੱਕਰ ਥੱਲੇ, ਉੱਥੇ ਬਹਿ ਜਾ ਕਰ ਬੁੜੀਆਂ ਕੋਲੇ।
ਕੋਈ ਨਾ।
ਹੈ ਉਹ ਕਰਨਾ ਕੀ ਆ, ਮੈਂ ਕਿਹਾ ਕੋਈ ਸਬਜ਼ੀ ਸੁਬਜ਼ੀ ਲਾ ਦਾਂਗੇ, ਹੋਰ ਤਾਂ ਆਪਾਂ ਕੀ ਇੱਥੇ ਜੰਗ ਲੜਨੀ ਆ।
ਕੀ ਕਰੀ ਜਾਂਦੇ ਆ? ਆਹ ਮੈਂ ਪਾਣੀ ਬਣਾ ਕੇ ਲਿਆਵਾਂ ਨਿੰਬੂ?
ਸ਼ੁਕਰ ਆ ਪ੍ਰਮਾਤਮਾ ਦਾ ਤੂੰ ਪਾਣੀ ਦਾ ਨਾਂ ਤਾਂ ਲੈਤਾ, ਮੈਂ ਪਾਣੀ ਬਣਾ ਕੇ ਲਿਆਵਾਂ, ਅੱਗੇ ਤਾਂ ਮੈਂ ਹੀ ਫੜਾਉਣ ਜਾਂਦਾ ਸੀ ਤੈਨੂੰ।
ਹੱਦ ਹੋ ਗਈ ਤੁਹਾਡੇ ਵਾਲੀ। ਤੁਸੀਂ ਤਾਂ ਐਂ ਕਰਦੇ ਹੋ ਵੀ ਜਿਵੇਂ ਮੈਂ ਤੁਹਾਨੂੰ ਕੁਛ ਦਿੰਦੀ ਨੀ ਗੀ। ਕੀ ਹੋ ਗਿਆ ਜੇ ਦੋ ਕੁ ਦਿਨ ਤੁਸੀਂ ਮੈਨੂੰ ਚਾਹ ਪਾਣੀ ਫੜਾਤਾ? ਤੁਸੀਂ ਤਾਂ ਐਂ ਕਰੀ ਜਾਂਦੇ ਹੋ ਵੀ ਬਸ ਤੁਸੀਂ ਕਰਦੇ ਹੋ ਸਾਰਾ ਕੁਛ।
ਉਹ ਤੂੰ ਤਾਂ ਗੁੱਸਾ ਕਰ ਗਈ। ਚੱਲ ਕੋਈ ਗੱਲ ਨਹੀਂ, ਜਾਂ ਬਣਾ ਲਾ ਪਾਣੀ ਤੇ ਮੈਂ ਮਾੜੀਆਂ ਜਿਹੀਆਂ ਦੋ ਕੁ ਵੱਟਾਂ ਪਾ ਕੇ ਤੇ ਫਿਰ ਉਹ ਕਰਦੇ ਆਰਾਮ। ਚੰਗਾ।
ਹਾਂ, ਇੱਥੇ ਰੱਖਤਾ, ਇੱਥੇ ਰੱਖਤਾ।
ਉਹ ਜੱਸ, ਉਹ ਜੱਸ, ਓਹੋ,
ਹਾਂਜੀ,
ਇੱਧਰ ਕੀ ਕਰੀ ਜਾਂਦੀ ਆ?
ਉਹ ਮੇਰੇ ਮਸ਼ੀਨ 'ਚ ਕੱਪੜੇ ਪਾਏ ਹੋਏ ਸੀ।
ਉਹ ਮੈਂ ਤਾਂ ਡਰ ਗਿਆ, ਮੈਂ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਕੱਪੜੇ ਕੁੱਪੜੇ ਕੱਢ ਕੇ ਨਾ ਮਸ਼ੀਨ ਚੋਂ ਮਾੜਾ ਮੋਟਾ ਆਰਾਮ ਕਰ ਲਿਆ ਕਰ, ਦੇਖ ਕਿਵੇਂ ਬੌਂਦਲੀ ਪਈਆਂ।
ਹਾਂਜੀ।
ਮੈਨੂੰ ਅੱਜ ਫੇਰ ਲੱਗਦਾ ਜਿਵੇਂ ਤੇਰਾ ਕੁਝ ਦੁਖਦਾ ਹੁੰਦਾ।
ਕੁਛ ਨਹੀਂ, ਉਹ ਸਿਰ ਜਿਹਾ ਬਾਹਲਾ ਦੁਖੀ ਜਾਂਦਾ ਗਾ।
ਲੈ ਉਹ ਸਿਰ ਦੁਖਦਾ ਮਾੜਾ ਮੋਟਾ ਬੇਬੇ ਨੂੰ ਕਹਿ ਦਿੰਦੀ, ਜਾਂ ਇੱਥੋਂ ਕਿਸੇ ਤੋਂ ਗੁਆਂਢੀਆਂ ਤੋਂ ਗੋਲੀ ਲੈ ਲੈਂਦੀ, ਮੈਨੂੰ ਕਹਿ ਦਿੰਦੀ ਮੈਂ ਬਾਜ਼ਾਰੋਂ ਆਇਆ। ਆ ਕੱਲ ਦੋ ਦਿਨ ਨਾ ਬਹੁਤ ਵਧੀਆ ਰਹੀ ਆ, ਮੈਨੂੰ ਤਾਂ ਹੌਸਲਾ ਜਿਹਾ ਹੋ ਗਿਆ ਸੀ, ਮੈਂ ਕਿਹਾ ਲੈ ਵਧੀਆ ਹੋ ਗਿਆ, ਤੁਰਨ ਫਿਰਨ ਲੱਗ ਗਈ। ਅੱਜ ਫੇਰ ਪਤਾ ਨਹੀਂ ਕਿਵੇਂ ਲਕੰਮੀ ਜਾਨੀ, ਉਹੀ ਹਰਕਤਾਂ ਇਹਦੇ ਫਿਰ।
ਕੋਈ ਨਾ, ਉਹੀ ਤੁਹਾਨੂੰ ਦੱਸਿਆ ਤਾਂ ਹੈਗਾ, ਉਹ ਗਰਮੀ ਵਾਲੀ ਆ ਨਾ, ਤਾਂ ਕਰਕੇ ਆ।
ਯਾਰ ਮੈਨੂੰ ਤਾਂ ਨਾ ਤੇਰਾ ਨਹੀਂ ਪਤਾ ਲੱਗਦਾ, ਦੋ ਦਿਨ ਠੀਕ ਰਹਿਣੀ ਆ ਫਿਰ ਬਿਮਾਰ ਹੋ ਜਾਂਦੀ ਆ, ਦੋ ਦਿਨ ਠੀਕ ਰਹਿਣੀ ਆ ਫਿਰ ਬਿਮਾਰ ਹੋ ਜਾਂਦੀ ਆ। ਜੇ ਤੈਨੂੰ ਮੈਂ ਕਿਸੇ ਡਾਕਟਰ ਦੇ ਕਹਿਣਾਗਾ ਤਾਂ ਨਹੀਂ ਮੇਰੇ ਨਾਲ ਜਾਂਦੀ। ਉਹ ਕਮ ਸੇ ਕਮ ਕੰਮ ਤਾਂ ਨਹੀਂ ਹੁੰਦਾ, ਸਰੀਰ ਤਾਂ ਸਾਂਭ ਲਾ।
ਓਹੋ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਕੰਮ ਤਾਂ ਹੁਣ ਕਰਨਾ ਹੀ ਆ। ਲੈ ਕੰਮ ਹੁਣ ਮੈਂ ਨਹੀਂ ਕਰੂੰਗੀ ਤਾਂ ਹੋਰ ਤੁਸੀਂ ਕਰੋਗੇ? ਤੁਸੀਂ ਚੰਗੇ ਲੱਗੋਗੇ ਹੈਂ? ਕੋਈ ਨਾ ਜੀ, ਮੈਂ ਠੀਕ ਆਪੇ ਠੀਕ ਹੋ ਜਾਊਂਗੀ। ਉਹੀ ਲੱਗਦਾਗਾ ਉਹ ਬਸ ਕਦੇ ਗਰਮੀ ਜੀ ਵੱਧ ਹੁੰਦੀ, ਉਹਦੇ ਕਰਕੇ ਚੱਕਰ ਜੇ ਆ ਜਾਂਦੇ ਆ ਤੇ ਬਸ ਤੁਹਾਨੂੰ ਪਤਾ ਹੀ ਆ, ਇੱਕ ਬੀਪੀ ਜਿਹਾ ਡਾਊਨ ਹੋ ਜਾਂਦਾ।
ਚੱਲ ਚੰਗਾ, ਪਤਾ ਨਹੀਂ ਕੀ ਸੋਚੀ ਜਾਂਦੀ ਸਾਰਾ ਦਿਨ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਤੂੰ? ਖੇਤ ਆ ਕਿ ਘਰੇ ਆ? ਹੁਣ ਮੈਨੂੰ ਆਏਂ ਦੱਸ ਪੁੱਤ, ਮੇਰੀ ਧੀ ਦਾ ਸੂਟ ਪਹੁੰਚ ਗਿਆ ਸੀ ਕਿ ਨਹੀਂ? ਸੂਟ ਨਾ ਮੈਂ ਬਹੁਤ ਵਧੀਆ ਭੇਜਿਆ, ਸੂਟ ਨੂੰ ਦੇਖ ਕੇ ਤਾਂ ਉਹ ਬਹੁਤ ਖੁਸ਼ ਹੋ ਗਈ ਹੋਊਗੀ। ਚੱਲ ਪੁੱਤ, ਹੁਣ ਨਹੀਂ ਮੈਂ ਸੂਟ ਉਹਨੂੰ ਮੁੱਕਣ ਦਿੰਦੀ, ਸੂਟ ਤਾਂ ਮੈਂ ਮਹੀਨੇ ਪਿੱਛੋਂ ਭੇਜ ਦਿਆ ਕਰੂੰਗੀ, ਉਹ ਖੁਸ਼ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਤੇ ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਦਿਆ ਕਰੋ। ਤੇ ਵੀਡੀਓ ਬਹੁਤ ਸੋਹਣੀ ਸੀ, ਠੀਕ ਹੈ ਜੀ, ਤੇ ਸਾਨੂੰ ਲੱਗਿਆ ਵੀ ਬਣਾਉਣੀ ਚਾਹੀਦੀ ਹੈ। ਅੱਜ ਕੱਲ੍ਹ ਇਹ ਟਾਈਮ ਚੱਲ ਰਿਹਾ ਹੈਗਾ, ਠੀਕ ਹੈ, ਹੋ ਵੀ ਰਿਹਾ ਲੋਕਾਂ ਨਾਲ। ਤੇ ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਾਂਗੇ ਬਾਈ ਜੀ, Paramjit Kaur hair cut, Parvinder Kaur, Nav Sidhu ਤੇ Jaswinder Sidhu, team work projection ਤੇ ਸੁਖ ਗੇਮਜ਼ ਤੇ ਗੁਰਦੇਵ ਸਿੰਘ ਫੌਜੀ ਭੈਣੀ ਤੇ ਸਾਡਾ ਵੀਰ ਸਬੀਰ ਗੌਰੀ ਪਾਕਿਸਤਾਨ ਤੋਂ। ਇਹ ਸਾਡੇ ਕਮੈਂਟ ਸੀ ਬਾਈ। ਤੇ ਵੀਡੀਓ ਵਧੀਆ ਬਣਾਈ ਆਪਦੇ ਵੀ ਨੇ, ਪੂਰੀ ਵਧੀਆ ਕੋਸ਼ਿਸ਼ ਸੀ। ਤੇ ਜੇ ਵਧੀਆ ਲੱਗਦੀ ਹੁੰਦੀ ਹੈ ਬਾਈ, ਲਾਈਕ ਲੂਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ ਤੇ ਅੱਗੇ ਜਰੂਰ ਸ਼ੇਅਰ ਕਰਦਿਆ ਕਰੋ ਦੋ ਚਾਰ ਬੰਦਿਆਂ ਨੂੰ, ਠੀਕ ਹੈ ਜੀ। ਤੇ ਅਗਲਾ ਪਾਰਟ ਵੀ ਤਾਂ ਆਪਾਂ ਬਣਾਵਾਂਗੇ, ਠੀਕ ਹੈ। ਤੇ ਦੋ ਚਾਰ ਦਿਨ ਬਸ ਕਰੋ ਵੇਟ, ਵਧੀਆ ਚੀਜ਼ ਲੈ ਕੇ ਆਵਾਂਗੇ। ਤੇ ਹੁਣ ਦਿਓ ਬਾਈ ਇਜਾਜ਼ਤ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।